ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਸ਼ਬਦ ਆਰੰਭ ਹੋਏ ਹਨ। ਇਹ ਜੋ ਅਗਲਾ ਸ਼ਬਦ ਦੂਜਾ ਪਾਤਸ਼ਾਹ ਜੀ ਦਾ ਆਰੰਭ ਹੁੰਦਾ ਹੈ, ਇਹ ਆਸਾਵਰੀ ਰਾਗਣੀ ਦੇ ਵਿੱਚ ਮਹਾਰਾਜ ਜੀ ਸ਼ਬਦ ਆਰੰਭ ਕਰਦੇ ਹਨ। ਭਾਵ ਆਸਾ ਰਾਗ ਦੇ ਵਿੱਚ ਅੱਗੇ ਰਾਗਣੀਆਂ, ਆਸਾਵਰੀ ਰਾਗਣੀ ਹੁੰਦੀ ਹੈ। ਜਿਵੇਂ ਇੱਕ ਰਾਗ ਦੇ ਕਈ ਰੂਪ ਹੁੰਦੇ ਹਨ, ਕਈ ਰੂਪਾਂ ਦੇ ਵਿੱਚ ਆਸਾ ਰਾਗ ਨੂੰ ਗਾਇਆ ਜਾਂਦਾ ਹੈ। ਇਹ ਗਾਣ ਵਾਲਿਆਂ ਵਾਸਤੇ ਆਸਾਵਰੀ ਰਾਗ ਹੈ। ਤੀਜੇ ਘਰ ਸੁਰ ਤਾਲ ਦੇ ਵਿੱਚ ਮਹਾਰਾਜ ਜੀ ਚਾਰ ਸੌ ਇਕੱਤੀ ਅੰਗ ਤੇ ਇਸ ਸ਼ਬਦ ਨੂੰ ਆਰੰਭ ਕਰਦੇ ਹਨ ਜੀ। ਆਸਾਵਰੀ ਮਹੱਲਾ ਪੰਜਵਾਂ ਘਰ ਤੀਜਾ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਤੀਜੇ ਘਰ ਸੁਰ ਤਾਲ ਦੇ ਵਿੱਚ ਇਸ ਸ਼ਬਦ ਦੀ ਰਮਤਾ ਕਰਦੇ ਹਨ, ਮੰਗਲਾਚਰਨ ਕਰਦੇ ਹੋਏ ਬਚਨ ਕਰਦੇ ਹਨ। ਉਹ ਪਰਿਪੂਰਨ ਪ੍ਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਜਿਹਦੀ ਮੂਰਤ ਸੱਤ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ ਹੀ ਪ੍ਰਭੂ ਦੀ ਪਰਮੇਸ਼ਰ ਦੀ ਪ੍ਰਾਪਤੀ ਹੈ ਜੀ। ਮੇਰੇ ਮਨ ਹਰ ਸਿਉ ਲਾਗੀ ਪ੍ਰੀਤ, ਸਾਧ ਸੰਗ ਹਰ ਹਰ ਜਪਤ ਨਿਰਮਲ ਸਾਚੀ ਰੀਤ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜਗਿਆਸੂ ਮੁਖ ਦੁਆਰਾ ਇਹ ਸ਼ਬਦ ਉਚਾਰਨ ਕਰਦੇ ਹਨ, ਮਨ ਨੂੰ ਸੰਬੋਧਨ ਕਰਦੇ ਹਨ। ਪਾਤਸ਼ਾਹ ਜੀ, ਹੇ ਮੇਰੇ ਮਨ, ਤੇਰੀ ਹਰੀ ਦੇ ਨਾਲ, ਪ੍ਰਭੂ ਦੇ ਨਾਲ, ਪਰਮੇਸ਼ਰ ਨਾਲ ਪ੍ਰੀਤ ਪੈ ਜਾਵੇ। ਇਹ ਮਨਾ ਉਹ ਹਰੀ ਦੇ ਨਾਲ ਪ੍ਰੇਮ ਪਿਆਰ ਪੈ ਜਾਵੇ। ਸਾਧ ਸੰਗ ਹਰ ਹਰ ਜਪਤ ਤੇ ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦੇ ਨਾਲ ਬਣ ਆਈ, ਪ੍ਰੇਮ ਬਣ ਗਿਆ, ਪ੍ਰੀਤ ਬਣ ਗਈ ਮੇਰਾ, ਮਹਾਰਾਜ ਜੀ ਕਹਿੰਦੇ ਫਿਰ ਸਤਿਗੁਰੂ ਦੀ ਸੰਗਤ ਮਿਲੇਗੀ। ਸਾਧ ਸੰਗਤ ਹਰ ਹਰ ਜਪਤ। ਤੇ ਮਹਾਰਾਜ ਜੀ ਕਹਿੰਦੇ ਉਹਨੂੰ ਜਪਣ ਦੇ ਨਾਲ ਸਫਲਤਾ ਪ੍ਰਾਪਤ ਹੋਏਗੀ, ਨਿਰਮਲ ਸਾਚੀ ਰੀਤ। ਤੇ ਮਹਾਰਾਜ ਜੀ ਕਹਿੰਦੇ ਇਹ ਮਨ ਨਿਰਮਲ ਹੋ ਜਾਵੇਗਾ, ਉਹ ਸੱਚ ਦੀ ਪ੍ਰਾਪਤੀ ਹੋ ਜਾਵੇਗੀ। ਸਾਧ ਸੰਗਤ ਦੇ ਵਿੱਚ ਉਸ ਹਰੀ ਦਾ ਮੇਲ ਹੈ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ ਜੀ। ਦਰਸ਼ਨ ਕੀ ਪਿਆਸ ਘਣੀ ਚਿਤਵਤ ਅਨਕ ਪ੍ਰਕਾਰ। ਮਹਾਰਾਜ ਜੀ ਕਹਿੰਦੇ ਦਰਸ਼ਨਾਂ ਦੀ ਘਣੀ ਪਿਆਸ ਲੱਗੀ ਹੋਈ ਹੈ। ਮਹਾਰਾਜ ਜੀ ਕਹਿੰਦੇ ਇਹ ਮਾਲਕ ਜੀਓ, ਹਰੀ ਜੀਓ, ਪਰਮੇਸ਼ਰ ਜੀਓ, ਪ੍ਰਭੂ ਜੀਓ, ਇਹ ਚਿੱਤ ਦੇ ਵਿੱਚ ਅਨੇਕਾਂ ਹੀ ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਤਰ੍ਹਾਂ ਦੇ ਨਾਲ ਤੇਰੇ ਗੁਣਾਂ ਨੂੰ ਧਿਆ ਕੇ, ਤੇਰੀ ਉਸਤਤ ਗਾ ਕੇ ਅਨੇਕਾਂ ਪ੍ਰਕਾਰ ਦੇ ਨਾਲ ਤੇਰੇ ਘਣੇ ਦਰਸ਼ਨਾਂ ਦੀ ਪਿਆਸ ਬੁਝ ਜਾਵੇ। ਕਰੋ ਅਨੁਗ੍ਰਹਿ ਪਾਰ ਬ੍ਰਹਮ ਹਰ ਕਿਰਪਾ ਧਾਰ ਮੁਰਾਰ। ਮਹਾਰਾਜ ਜੀ ਕਹਿੰਦੇ ਤੁਸੀਂ ਕਿਰਪਾ ਕਰੋ, ਕਰੋ ਅਨੁਗ੍ਰਹਿ ਪਾਰ ਬ੍ਰਹਮ ਹਰ ਕਿਰਪਾ ਧਾਰ ਮੁਰਾਰ। ਜਿਹੜਾ ਕਿ ਹਉਮੈ ਨੂੰ ਮਾਰ ਦਿੰਦਾ ਹੈ ਉਹਦਾ ਨਾਮ ਮੁਰਾਰੀ ਹੈ ਪਰਮੇਸ਼ਰ। ਕਿਉਂਕਿ ਬਾਣੀ ਦੇ ਵਿੱਚ ਅਨੇਕਾਂ ਹੀ ਮਾਲਕ ਦੇ, ਹਰੀ ਦੇ, ਪ੍ਰਭੂ ਦੇ ਸਰੂਪ ਹਨ, ਨਾਮ ਹਨ। ਤੇ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਕਹਿੰਦੇ ਕਰੋ ਅਨੁਗ੍ਰਹਿ ਹਿਰਦੇ ਦੇ ਵਿੱਚ। ਮਹਾਰਾਜ ਜੀ ਕਹਿੰਦੇ ਤੁਸੀਂ ਵਸ ਜਾਵੋ ਹਿਰਦੇ ਗ੍ਰਹਿ ਦੇ ਵਿੱਚ ਪਾਰ ਬ੍ਰਹਮ ਹਰੀ ਜੀਓ, ਕਿਰਪਾ ਕਰੋ, ਕਿਰਪਾ ਧਾਰ ਦਿਰਵੋ ਮਰਾਰੀ ਜੀਓ। ਹਉਮੈ ਨੂੰ ਕੱਟਣ ਵਾਲੇ, ਹਉਮੈ ਨੂੰ ਮਾਰਨ ਵਾਲੇ ਜੀਓ, ਪ੍ਰਭੂ ਜੀਓ, ਤੁਸੀਂ ਕਿਰਪਾ ਕਰਨਾ ਕਰੋ। ਮਨ ਪਰਦੇਸੀ ਆਇਆ ਮਿਲਿਓ ਸਾਧ ਕੈ ਸੰਗ। ਮਹਾਰਾਜ ਜੀ ਕਹਿੰਦੇ ਮਨ ਪਰਦੇਸੀ ਹੈ, ਕਿਉਂ? ਕਈ ਜਨਮਾਂ ਤੋਂ ਮਹਾਰਾਜ ਜੀ ਕਹਿੰਦੇ ਵਿਛੜਿਆ ਸੀ, ਕਈ ਜਨਮਾਂ ਤੋਂ ਕਈ ਜਨਮ ਲੈ ਕੇ ਹਾਰ ਚੁੱਕਾ ਹੈ ਪਹਿਲੋਂ। ਜਿਵੇਂ ਇੱਕ ਪਰਦੇਸੀ ਪਰਦੇਸ ਦੇ ਵਿੱਚ ਰਹਿ ਕੇ ਆਉਂਦਾ ਨਾ, ਅਨੇਕਾਂ ਜਗ੍ਹਾ ਤੇ ਘੁੰਮ ਕੇ ਫਿਰ ਘਰ ਵਾਪਸ ਆਉਂਦਾ, ਇਸੇ ਤਰ੍ਹਾਂ ਇਹ ਮਨ ਪਰਦੇਸੀ ਆ ਆਇਆ ਹੈ, ਵਾਪਸ ਆਇਆ ਤੇਰੇ ਚਰਨਾਂ ਵਿੱਚ ਮਿਲਿਓ ਸਾਧ ਕੇ ਸੰਗ। ਸਾਧ ਸੰਗਤ ਕਰਨ ਦੇ ਨਾਲ ਤੁਸੀਂ ਮਿਲ ਜਾਂਦੇ ਹੋ। ਜਿਸ ਵਖਰ ਕੋ ਚਾਹਤਾ ਸੋ ਪਾਇਓ ਨਾਮੇ ਰੰਗ। ਜਿਸੇ ਧਨ ਨੂੰ, ਜਿਸ ਪਦਾਰਥ ਨੂੰ, ਜਿਸ ਮਹਾਰਾਜ ਜੀ ਕਹਿੰਦੇ ਨਾਮ ਨੂੰ ਇਹ ਲੱਭਦਾ ਸੀ, ਜਿਸ ਵਖਰ ਕੋ ਚਾਹਤਾ ਚਾਹੁੰਦਾ ਸੀ ਇਹ ਪ੍ਰਾਪਤੀ, ਮਹਾਰਾਜ ਜੀ ਕਹਿੰਦੇ ਸੋ ਪਾਇਓ ਨਾਮੇ ਰੰਗ, ਉਹ ਨਾਮ ਰੰਗ ਦੇ ਵਿੱਚੋਂ ਦੀ ਪ੍ਰਾਪਤੀ ਹੋ ਗਈ। ਜਿਸ ਵਖਰ ਵਾਸਤੇ ਪਰਦੇਸ ਸਦਾਇਆ ਸੀ, ਲੱਭਦਾ ਫਿਰਦਾ ਸੀ, ਤੇ ਮਹਾਰਾਜ ਜੀ ਜਵਾਬ ਦਿੰਦੇ ਨੇ, ਕਹਿੰਦੇ ਉਹ ਨਾਮ ਧਨ, ਉਹ ਪਦਾਰਥ, ਉਹ ਪੂੰਜੀ ਤੇਰੇ ਨਾਮ ਦੇ ਰੰਗ ਵਿੱਚ ਪ੍ਰਾਪਤ ਹੋ ਗਈ। ਜੇਤੇ ਮਾਇਆ ਰੰਗ ਰਸ ਬਿਨਸ ਜਾਏ ਖਿਨ ਮਾਹੇ। ਅਗਲਾ ਪਦ ਮਹਾਰਾਜ ਜੀ ਤੀਜਾ ਆਰੰਭ ਕਰਦੇ ਹਨ, ਕਹਿੰਦੇ ਫਿਰ ਜਦੋਂ ਸੱਚੇ ਨਾਮ ਦਾ ਰੰਗ ਇਹ ਵੱਖਰੀ ਪ੍ਰਾਪਤੀ ਹੋ ਗਈ, ਫਿਰ ਜਿੰਨੇ ਮਾਇਆ ਦੇ ਰੰਗ ਸਨ ਉਹ ਖਤਮ ਹੋ ਗਏ। ਜੇਤੇ ਮਾਇਆ ਰੰਗ ਰਸ, ਜਿੰਨੇ ਮਾਇਆ ਦੇ ਨਾਂ ਰੰਗ ਰਸ ਸੀ ਚੱਖਦੇ ਹਾਂ, ਮਾਣਦੇ ਹਾਂ, ਮਹਾਰਾਜ ਜੀ ਕਹਿੰਦੇ ਓਨਾ ਚਿਰ ਹੀ ਇਹ ਇਹਨਾਂ ਦਾ ਆਨੰਦ ਹੈ ਜਿੰਨਾ ਚਿਰ ਨਾਮ ਰੰਗ ਨਹੀਂ। ਜਿੰਨਾ ਚਿਰ ਨਾਮ ਰੰਗ ਦੀ ਪ੍ਰਾਪਤੀ ਨਹੀਂ, ਓਨਾ ਚਿਰ ਮਾਇਆ ਦੇ ਰੰਗ ਚੰਗੇ ਲੱਗਦੇ ਹਨ। ਜੇਤੇ ਮਾਇਆ ਰੰਗ ਰਸ ਬਿਨਸ ਜਾਏ ਖਿਨ ਮਾਹੇ। ਤੇ ਮਹਾਰਾਜ ਜੀ ਕਹਿੰਦੇ ਜਦੋਂ ਨਾਮ ਦਾ ਰੰਗ ਆ ਜਾਂਦਾ ਹੈ ਨਾ, ਚੜ੍ਹ ਜਾਂਦਾ ਮਨ ਤੇ, ਫਿਰ ਇੱਕ ਖਿਨ ਦੇ ਵਿੱਚ, ਇੱਕ ਛਿਨ ਦੇ ਵਿੱਚ ਇਹ ਰੰਗ ਲਹਿ ਜਾਂਦੇ ਹਨ, ਉਤਰ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਇਹ ਰਸ, ਇਹ ਰਸ ਫਿੱਕੇ ਪੈ ਜਾਂਦੇ ਨੇ ਬ੍ਰਹਮ ਰਸ ਦੇ ਸਾਹਮਣੇ। ਭਗਤ ਰਤੇ ਤੇਰੇ ਨਾਮ ਸਿਉ ਸੁਖ ਭੁੰਚੇ ਸਭ ਠਾਏ। ਮਹਾਰਾਜ ਜੀ ਕਹਿੰਦੇ ਭਾਈ ਭਗਤ ਏ ਮਾਲਕ ਜੀਓ, ਪ੍ਰਭੂ ਜੀਓ, ਭਗਤ ਤੇਰੇ ਨਾਮ ਨੂੰ, ਤੇਰੇ ਨਾਮ ਸਿਉ ਰੰਗੇ ਹੋਏ ਹਨ। ਮਹਾਰਾਜ ਜੀ ਕਹਿੰਦੇ ਨਾਮ ਦੇ ਵਿੱਚ ਹੀ ਸੁੱਖ ਲੱਭਦੇ ਹਨ, ਉਹ ਬਾਹਰੋਂ ਨਹੀਂ ਸਾਡੇ ਵੱਲੋਂ। ਮਹਾਰਾਜ ਜੀ ਕਹਿੰਦੇ ਮਨਾ ਸੁੱਖ ਭਾਲਦੇ, ਜਿਵੇਂ ਤੂੰ ਲੱਭਦਾ ਫਿਰਦਾ ਹੈ, ਪਰਦੇਸ ਸਦਾਇਆ ਤੂੰ। ਮਹਾਰਾਜ ਜੀ ਕਹਿੰਦੇ ਭਗਤ ਤੇਰੇ ਨਾਮ ਦੇ ਵਿੱਚ ਹੀ ਉਹ ਸੁੱਖ ਲੱਭਦੇ ਹਨ, ਭੁੰਚਦੇ ਹਨ, ਸੁੱਖ ਮਾਣਦੇ ਹਨ, ਸਭ ਠਾਏ, ਸਾਰੇ ਸੁੱਖ ਨਾਮ ਵਿੱਚੋਂ ਹੀ ਪਾ ਲੈਂਦੇ ਹਨ। ਸਭ ਜਗ ਚਲਤੋ ਪੇਖੀਐ ਨਿਹਚਲ ਹਰ ਕੋ ਨਾਉ। ਤੇ ਮਹਾਰਾਜ ਜੀ ਅਗਲੇ ਪਦ ਵਿੱਚ ਫਿਰ ਬਚਨ ਕਰਦੇ ਨੇ, ਕਹਿੰਦੇ ਸਾਰਾ ਜਗਤ ਲੁਭਾਇਮਾਨ ਹੈ, ਚੱਲਣਹਾਰ ਹੈ। ਕਹਿੰਦੇ ਜਗਤ ਵਿੱਚ ਕੋਈ ਸਥਿਰ ਰਹਿਣ ਵਾਲਾ ਨਹੀਂ, ਸਭ ਜਗ ਚਲਤੋ ਪੇਖੀਏ। ਮਹਾਰਾਜ ਜੀ ਕਹਿੰਦੇ ਅਸੀਂ ਦੇਖ ਲਿਆ ਕਿ ਇਹ ਸਾਰਾ ਜਗਤ ਨਿਹਚਲ ਹਰ ਨਾਮ ਤੋਂ ਬਿਨਾਂ ਚੱਲਣ ਹਾਰ ਹੈ। ਸਭ ਜਗ ਚਲਤੋ ਪੇਖੀਐ ਨਿਹਚਲ ਹਰ ਕੋ ਨਾਮ। ਇੱਕੋ ਹੀ ਵਸਤੂ ਹੈ, ਇੱਕੋ ਹੀ ਨਾਮ ਧਨ ਹੈ, ਸੱਚਾ ਧਨ।
ਇਹ ਗੁਰੂ ਦੀ ਪ੍ਰਾਪਤੀ ਰਾਹੀਂ ਮਿਲਦਾ, ਇਹੀ ਸਦਾ ਸਥਿਰ ਰਹਿਣਾ। ਜੱਗ ਨੇ ਬਿਨਸ ਜਾਣਾ, ਇੱਥੇ ਕੋਈ ਵੀ ਸਦਾ ਸਥਿਰ ਨਹੀਂ ਹੈ। ਅੱਗੇ ਬਚਨ ਕਰਦੇ ਹਨ, ਕਰ ਮਿੱਤਰਾਈ ਸਾਧ ਸਿਉ ਨਿਹਚੋ ਪਾਵੇ ਠਾਉ। ਮਹਾਰਾਜ ਜੀ ਕਹਿੰਦੇ ਭਾਈ ਤੂੰ ਮਿੱਤਰਾਈ ਮਿੱਤਰਤਾਈ ਸੱਚੇ ਗੁਰੂ ਨਾਲ ਪਾਓ। ਸਾਧ ਤੋਂ ਭਾਵ ਸੱਚਾ ਗੁਰੂ, ਤੇ ਗੁਰੂ ਨੂੰ ਮਹਾਰਾਜ ਜੀ ਕਹਿੰਦੇ ਹਨ ਕਰ ਮਿੱਤਰਾਈ ਸਾਧ ਸਿਉ, ਸੱਚੇ ਗੁਰੂ ਦੇ ਨਾਲ ਮਹਾਰਾਜ ਜੀ ਕਹਿੰਦੇ ਤੇਰੀ ਮਿੱਤਰਤਾਈ ਹੋਣੀ ਚਾਹੀਦੀ ਹੈ। ਉਹ ਤੇਰਾ ਸੱਚਾ ਮਿੱਤਰ ਹੈ ਜਿਹੜਾ ਲੋਕ ਤੋਂ ਲੈ ਕੇ ਪਰਲੋਕ ਤੱਕ ਤੇਰੇ ਨਾਲ ਨਿਭੇਗਾ। ਨਿਹਚੋ ਪਾਵੇ ਠਾਉ, ਮਹਾਰਾਜ ਜੀ ਕਹਿੰਦੇ ਉਹਦੇ ਤੇ ਨਿਹਚਾ ਬਣਾ, ਉਹਦੇ ਤੇ ਯਕੀਨ ਬਣਾ ਜਿਹਨੇ ਲੋਕ ਅਤੇ ਪਰਲੋਕ ਵਿੱਚ ਤੇਰੀ ਸਹਾਇਤਾ ਕਰਨੀ ਹੈ। ਮਹਾਰਾਜ ਜੀ ਅੱਗੇ ਪੰਜਵਾਂ ਪਦ ਆਰੰਭ ਕਰਦੇ ਹਨ ਜੀ, ਮੀਤ ਸਾਜਨ ਸੁਤ ਬੰਧਪਾ ਕੋ ਹੋਤ ਨਾ ਸਾਥ। ਫਿਰ ਪਾਤਸ਼ਾਹ ਜੀ ਉਦਾਹਰਣ ਦਿੰਦੇ ਹਨ, ਕਹਿੰਦੇ ਭਾਈ ਦੱਸ ਕਿਹੜਾ ਰਿਸ਼ਤਾ ਤੇਰੇ ਨਾਲ ਜਾਣਾ, ਜਾਂ ਮਿੱਤਰਾਂ ਨੇ ਮਿੱਤਰਾਂ ਨੇ ਸਾਜਨਾਂ ਨੇ ਰਿਸ਼ਤੇਦਾਰਾਂ ਨੇ ਸੁੱਤ ਇਸਤਰੀ ਨੇ ਬੰਦ ਬੰਧਪਾ ਨੇ ਰਿਸ਼ਤੇਦਾਰਾਂ ਨੇ ਕੋਈ ਵੀ ਹੋਤ ਨਾ ਸਾਥ। ਮਹਾਰਾਜ ਜੀ ਕਹਿੰਦੇ ਇਹਨਾਂ ਵਿੱਚੋਂ ਕਿਸੇ ਵੀ ਤੇਰੇ ਸਾਥ ਨਹੀਂ ਜਾਣਾ, ਤੇਰੀ ਆਤਮਾ ਦੇ ਨਾਲ ਇਹਨੇ ਕਿਸ ਇਹਨਾਂ ਵਿੱਚੋਂ ਕਿਸੇ ਨੇ ਨਿਭਣਾ ਨਹੀਂ, ਇਹ ਆਤਮਾ ਦੇ ਨਾਲ ਕੋਈ ਵੀ ਤੁਰਨ ਵਾਲਾ ਨਹੀਂ ਹੈ। ਇਹ ਪੰਜਵੇਂ ਪਾਤਸ਼ਾਹ ਜੀ ਦੀ ਉਦਾਹਰਨ ਹੈ। ਨੌਵੇਂ ਪਾਤਸ਼ਾਹ ਜੀ ਵੀ ਬਚਨ ਕਰਦੇ ਹਨ। ਅਨੇਕਾਂ ਹੀ ਜਗ੍ਹਾ ਤੇ ਮਹਾਰਾਜ ਜੀ ਦੇ ਬਚਨ ਹਨ ਕਿ ਇਸ ਸੰਸਾਰ ਵਿੱਚ ਕਰਮ ਰਿਸ਼ਤੇ ਦਾ ਭੁਗਤਾਨ ਹੋ ਰਿਹਾ ਹੈ। ਇੱਥੋਂ ਕਿਸੇ ਨੇ ਵੀ ਉੱਠ ਕੇ ਰਿਸ਼ਤੇ ਨੇ ਨਾਲ ਨਹੀਂ ਨਿਭਣਾ, ਮਾਤਾ ਪਿਤਾ ਦਾ, ਬੰਧਪ ਰਿਸ਼ਤੇਦਾਰਾਂ ਦਾ, ਦੋਸਤ ਮਿੱਤਰਾਂ ਦਾ, ਇਹ ਸਾਰੇ ਰਿਸ਼ਤੇ ਕਰਮ ਰਿਸ਼ਤੇ ਸਰੀਰ ਨਾਲ ਹੀ ਖਤਮ ਹੋ ਜਾਣੇ ਹਨ। ਇਹ ਮਹਾਰਾਜ ਜੀ ਕਹਿੰਦੇ ਮੀਤ ਸਾਜਨ ਸੁਤ ਬੰਧਪਾ ਕੋ ਨਾ ਹੋ ਹੋਤ ਨਾ ਸਾਥ, ਕਿਸੇ ਦਾ ਆਤਮਾ ਨਾਲ ਸਾਥ ਨਹੀਂ ਹੈ। ਆਤਮਾ ਪਿਆਰਿਓ ਕੱਲੀ ਆਉਂਦੀ ਹੈ, ਕੱਲੀ ਨੂੰ ਪੈਂਡਾ ਤੈਅ ਕਰਨਾ ਪੈਂਦਾ, ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੇ ਰਾਜਾ ਰਾਣਾ। ਹੰਸ ਜਿਹੜਾ ਹੈ ਨਾ, ਹੰਸ ਰੂਪ ਆਤਮਾ, ਉਹ ਕੱਲੀ ਉਡਾਰੀ ਮਾਰਦੀ ਹੈ। ਇਹਦੇ ਫਰਮਾਨ ਵੀ ਬਾਣੀ ਵਿੱਚ ਅਨੇਕਾਂ ਹਨ। ਤੇ ਮਹਾਰਾਜ ਜੀ ਇੱਥੇ ਬਚਨ ਕਰਦੇ ਨੇ, ਏਕ ਨਿਬਾਹੋ ਰਾਮ ਨਾਮ ਦੀਨਾ ਕਾ ਪ੍ਰਭ ਨਾਥ। ਮਹਾਰਾਜ ਜੀ ਕਹਿੰਦੇ ਇਹਨਾਂ ਨੂੰ ਛੱਡ ਕੇ ਰਿਸ਼ਤਿਆਂ ਨੂੰ ਇੱਕੋ ਦੇ ਨਾਲ ਤੂੰ ਨਿਭਾ ਲੈ, ਇੱਕੋ ਪ੍ਰਮਾਤਮਾ ਦੇ ਨਾਲ ਤੇਰੀ ਨਿਭਣੀ ਚਾਹੀਦੀ ਹੈ। ਉਹ ਰਾਮ ਨਾਮ ਦੀਨਾ ਦੀਨਾ ਕਾ ਪ੍ਰਭਨਾਥ। ਉਹ ਮਹਾਰਾਜ ਜੀ ਕਹਿੰਦੇ ਰਾਮ ਨਾਮ ਪ੍ਰਭੂ ਦਾ ਨਾਮ ਹੈ ਨਾ ਜਿਹੜਾ, ਉਹ ਦੀਨਾਂ ਦਾ, ਗਰੀਬਾਂ ਦਾ ਭਾਵ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਉਹ ਪ੍ਰਭੂ ਉਹਨਾਂ ਦਾ ਵੀ ਸਹਾਰਾ ਬਣਦਾ ਹੈ। ਜਿਨ੍ਹਾਂ ਦਾ ਕੋਈ ਨਹੀਂ ਰਹਿ ਜਾਂਦਾ ਦੁਨੀਆ ਤੇ, ਉਹਨਾਂ ਦਾ ਵੀ ਉਹ ਸਹਾਰਾ ਬਣਦਾ ਹੈ ਨਾ। ਇੱਥੇ ਲੋਕ ਵਿੱਚ ਵੀ ਉਹ ਸਹਾਰਾ ਬਣਦਾ ਤੇ ਪਰਲੋਕ ਵਿੱਚ ਵੀ ਫਿਰ ਨਾਲ ਨਿਭਦਾ। ਪ੍ਰਭਨਾਥ ਉਹਦਾ ਨਾਮ ਹੈ।
ਕਿਉਂਕਿ ਉਹ ਨਾਥਾਂ ਦਾ ਵੀ ਨਾਥ ਹੈ। ਪ੍ਰਭੂ ਨਾਥ ਜਿਹੜਾ ਸਾਰਿਆਂ ਦੀ ਸਹਾਇਤਾ ਕਰਦਾ, ਉਹ ਲੋਕ ਪਰਲੋਕ ਵਿੱਚ ਸੰਗ ਨਿਭਦਾ। ਇਹੋ ਨਾ ਨਾ ਨਾਵੋ ਰਾਮ ਨਾਮ ਦੀਨਾ ਕਾ ਪ੍ਰਭ ਨਾਥ, ਉਹਦਾ ਰਮੇ ਹੋਏ ਪ੍ਰਭੂ ਦਾ ਨਾਮ ਜਪਣਾ ਕਰ। ਚਰਨ ਕਮਲ ਬੋਹਿਤ ਭਏ ਲਗ ਸਾਗਰ ਤਰਿਓ ਤੇਹ। ਤੇ ਮਹਾਰਾਜ ਜੀ ਕਹਿੰਦੇ ਜਿਵੇਂ ਬੋਹਿਤ ਜਹਾਜ਼ ਵਿੱਚ ਬਹਿ ਕੇ ਇੱਕ ਸਾਗਰ ਤੋਂ ਦੂਜੇ ਸਾਗਰ ਤੱਕ, ਇੱਕ ਤੱਟ ਤੋਂ ਦੂਜੇ ਤੱਟ ਤੱਕ ਚਲੇ ਜਾਈਦਾ। ਤੇ ਮਹਾਰਾਜ ਜੀ ਕਹਿੰਦੇ ਉਹਦੇ ਚਰਨ ਕਮਲਾਂ ਵਿੱਚ ਹਿਰਦੇ ਵਿੱਚ ਧਾਰਨ ਕਰ, ਬੋਹਿਤ ਦੀ ਤਰ੍ਹਾਂ ਭੈ ਬਹੁਤ ਭਏ ਲਗ ਸਾਗਰ ਤਰਿਓ। ਹੇ ਮਹਾਰਾਜ ਜੀ ਕਹਿੰਦੇ ਤੇ ਤੇ ਤੈਨੂੰ ਤਾਂ ਹੀ ਤੇਰੇ ਤੋਂ ਇਸ ਭਵ ਸਾਗਰ ਤੋਂ ਮਹਾਰਾਜ ਜੀ ਕਹਿੰਦੇ ਤਰਿਆ ਜਾਣਾ। ਇਹ ਸੰਸਾਰ ਰੂਪੀ ਅਗਨ ਦਾ ਸਾਗਰ ਹੈ ਜਿਹੜਾ, ਇਹਨੂੰ ਪਾਰ ਕਰਨ ਵਾਸਤੇ ਸਤਿਗੁਰੂ ਦੇ ਚਰਨ ਕਮਲ ਬੋਹਿਤ ਬਣਾ। ਬੋਹਿਤ ਭਏ, ਮਹਾਰਾਜ ਜੀ ਕਹਿੰਦੇ ਮਹਾਰਾਜ ਦੇ ਚਰਨ ਕਮਲ ਬੋਹਿਤ ਜਹਾਜ਼ ਬੇੜਾ ਬਣ ਗਏ। ਉਹ ਚਰਨ ਕਮਲ ਹਿਰਦੇ ਵਿੱਚ ਵਸਾਏਗਾ, ਇਸ ਆਤਮਾ ਨੂੰ ਪਾਰ ਕਰ ਲੇਗਾ, ਇਸ ਸਾਗਰ ਤੋਂ ਤਰ ਜਾਏਗਾ। ਭੇਟਿਓ ਪੂਰਾ ਸਤਿਗੁਰੂ ਸਾਚਾ ਪ੍ਰਭ ਸਿਉ ਨੇਹ। ਇਹ ਮਹਾਰਾਜ ਜੀ ਕਹਿੰਦੇ ਉਹ ਸੱਚਾ ਪ੍ਰਭੂ ਸਤਿਗੁਰੂ, ਉਹਦੀ ਸਿਫਤ ਗਾ। ਉਹ ਭੇਟਿਓ ਪੂਰਾ ਸਤਿਗੁਰੂ ਸਾਚਾ ਪ੍ਰਭ ਸਿਉ ਨੇਹ, ਉਹ ਸੱਚੇ ਨਾਲ ਸੱਚਾ ਮਹਾਰਾਜ ਜੀ ਕਹਿੰਦੇ ਪ੍ਰੇਮ ਕਰ। ਸਾਧ ਤੇਰੇ ਕੀ ਜਾਚਨਾ ਵਿਸਰ ਨਾ ਸਾਸ ਗਰਾਸ। ਮਹਾਰਾਜ ਜੀ ਕਹਿੰਦੇ ਸਾਧ ਤੇਰੇ ਕੀ ਜਾਚਨਾ, ਤੇਰੇ ਸੇਵਕ ਦੀ ਤੇਰੇ ਚਰਨਾਂ ਵਿੱਚ ਜਾਚਨਾ ਤੋਂ ਭਾਵ ਹੁੰਦਾ ਹੈ ਬੇਨਤੀ। ਤੇਰੇ ਚਰਨਾਂ ਵਿੱਚ ਬੇਨਤੀ ਹੈ, ਵਿਸਰ ਨਾ ਸਾਸ ਗਰਾਸ। ਮਹਾਰਾਜ ਜੀ ਕਹਿੰਦੇ ਮੇਰੀ ਤੇਰੇ ਚਰਨਾਂ ਵਿੱਚ ਬੇਨਤੀ ਹੈ, ਸਾਸ ਗਰਾਸ ਤੈਨੂੰ ਧਿਆਉਂਦਾ ਰਵਾਂ, ਤੂੰ ਵਿਸਰੇ ਨਾ ਮੇਰੇ ਚਿੱਤ ਚੋਂ, ਤੂੰ ਦੂਰ ਨਾ ਹੋਵੇਂ, ਸਾਸ ਗਰਾਸ ਤੂੰ ਅੰਦਰ ਵਸ ਜਾਵੇਂ। ਜੋ ਤੁਧ ਭਾਵੈ ਸੋ ਭਲਾ, ਤੇਰੇ ਭਾਣੇ ਕਾਰਜ ਰਾਸ। ਫਿਰ ਮਹਾਰਾਜ ਜੀ ਕਹਿੰਦੇ ਜੋ ਤੁਧ ਭਾਵੇ ਸੋ ਭਲਾ, ਫਿਰ ਸਾਰਾ ਕੁਝ ਭਲਾ ਜਾਪੇਗਾ। ਓਨਾ ਚਿਰ ਸਾਨੂੰ ਲੱਗਦਾ ਨਹੀਂ ਕਿ ਸਾਰਾ ਕੁਝ ਗਲਤ ਹੋ ਰਿਹਾ, ਤੇ ਫਿਰ ਭਲਾ ਕਰਕੇ ਮੰਨਾਂਗੇ ਜੋ ਤੂੰ ਕਰਦਾ ਸਭ ਭਲਾ। ਗੁਰਮੁਖ ਹੀ ਕਹਿੰਦੇ ਹਨ ਭਗਤ ਜਨ, ਜੋ ਸ੍ਰਿਸ਼ਟੀ ਦਿਆ ਮਾਲਕਾ ਤੂੰ ਕਰਦਿਆਂ ਸਭ ਭਲਾ ਕਰਦਾ, ਦੁੱਖ ਸੁੱਖ ਸਭ ਕੁਛ ਭਲਾ ਕਰਕੇ ਮੰਨਦੇ ਹਨ, ਕਿਉਂਕਿ ਉਹ ਭਰੋਸਾ ਬਣ ਜਾਂਦਾ। ਜੋ ਤੁਧ ਭਾਵੈ ਸੋ ਭਲਾ, ਤੇਰੇ ਭਾਣੇ ਕਾਰਜ ਰਾਸ। ਕਿਉਂਕਿ ਉਹ ਭਾਣੇ ਵਿੱਚ ਆ ਜਾਂਦੇ ਹਨ। ਜਦੋਂ ਭਾਣੇ ਵਿੱਚ ਆ ਜਾਂਦਾ ਮਨੁੱਖ, ਫਿਰ ਕਾਰਜ ਰਾਸ ਹੋ ਜਾਂਦੇ ਹਨ, ਫਿਰ ਜ਼ਿੰਦਗੀ ਦਾ ਬੇੜਾ ਪਾਰ ਹੋ ਜਾਂਦਾ। ਸੁਖ ਸਾਗਰ ਪ੍ਰੀਤਮ ਮਿਲੈ, ਉਪਜੇ ਮਹਾ ਆਨੰਦ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਫਿਰ ਸੁੱਖਾਂ ਦਾ ਸਾਗਰ ਪ੍ਰੀਤਮ ਮਿਲ ਜਾਂਦਾ ਹੈ। ਜਿਹੜਾ ਸੁੱਖਾਂ ਦਾ ਸਾਗਰ ਹੈ, ਸੁੱਖ ਦੇਣ ਵਾਲਾ ਸਮੁੰਦਰ ਹੈ, ਜਿਹਦੇ ਕੋਲ ਕੋਈ ਘਾਟ ਨਹੀਂ ਆ ਪ੍ਰੀਤਮ ਕੋਲ, ਉਹਦਾ ਸੁੱਖ ਮਿਲਦਾ ਹੈ, ਫਿਰ ਉੱਥੇ ਦੁੱਖ ਨਹੀਂ, ਸੁੱਖ ਹੀ ਸੁੱਖ ਹੈ। ਉਪਜੇ ਮਹਾ ਆਨੰਦ, ਫਿਰ ਮਹਾ ਆਨੰਦ ਉਪਜਦਾ, ਜਿਹੜਾ ਆਨੰਦ ਕਦੀ ਖਤਮ ਨਹੀਂ ਹੁੰਦਾ, ਬਨੌਟੀ ਨਹੀਂ ਹੈ। ਜਿਵੇਂ ਸੰਸਾਰੀ ਆਨੰਦ ਦੋ ਚਾਰ ਮਿੰਟ ਦੇ ਹੁੰਦੇ ਹਨ, ਬਨੌਟੀ ਹੁੰਦੇ ਹਨ, ਖਤਮ ਹੋ ਜਾਂਦੇ ਹਨ। ਇਸ ਬ੍ਰਹਮ ਆਨੰਦ ਦੀ ਜਦੋਂ ਮਨੁੱਖ ਨੂੰ ਪ੍ਰਾਪਤੀ ਹੁੰਦੀ ਹੈ, ਫਿਰ ਉਹ ਬ੍ਰਹਮ ਆਨੰਦ ਕਦੀ ਖਤਮ ਨਹੀਂ ਹੁੰਦਾ। ਕਹੋ ਨਾਨਕ ਸਭ ਦੁੱਖ ਮਿਟੈ, ਪ੍ਰਭ ਭੇਟੇ ਪਰਮਾਨੰਦ। ਦੇਖੋ ਜਵਾਬ ਦੇਂਦਾ ਮਹਾਰਾਜ ਜੀ, ਆਨਸਰ ਦੇ ਰਹੇ ਹਨ। ਕਹੋ ਨਾਨਕ, ਹੇ ਨਾਨਕ, ਸਭ ਦੁੱਖ ਮਿਟੈ, ਸਾਰੇ ਦੁੱਖ ਮਿਟ ਜਾਂਦੇ ਹਨ। ਕਿਵੇਂ? ਪ੍ਰਭ ਭੇਟੇ ਪਰਮਾਨੰਦ। ਇਹ ਪਰਮਾਨੰਦ ਪਰਮੇਸ਼ਰ ਨੂੰ, ਹਰੀ ਨੂੰ ਜਦੋਂ ਕੋਈ ਗਾਣਾ ਕਰਦਾ, ਭੇਟਦਾ, ਉਹਦੀ ਸਿਫਤ ਗਾਉਂਦਾ, ਉਹਨੂੰ ਚਿੱਤ ਵਿੱਚੋਂ ਯਾਦ ਕਰਦਾ, ਤੇ ਮਹਾਰਾਜ ਜੀ ਕਹਿੰਦੇ ਸਾਰੇ ਦੁੱਖਾਂ ਦੀ ਨਿਵਰਤੀ ਹੋ ਜਾਂਦੀ ਹੈ, ਸਭ ਦੁੱਖ ਮਿਟ ਜਾਂਦੇ ਹਨ। ਫਿਰ ਸੁੱਖ ਹੀ ਸੁੱਖ ਜਾਪਦਾ, ਆਨੰਦ ਜਾਪਦਾ, ਬ੍ਰਹਮ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਇਹ ਅੱਜ ਦੇ ਭਾਈ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।